ਇੱਕ ਅਜਿਹੇ ਸਮੇਂ ਦੀ ਕਲਪਨਾ ਕਰੋ ਜਦੋਂ ਬਿਮਾਰੀ ਅਤੇ ਨਿਰਾਸ਼ਾ ਹਰ ਪਾਸੇ ਫੈਲੀ ਹੋਈ ਸੀ। ਸਮਾਜ ਨੇ ਕਈ ਲੋਕਾਂ ਨੂੰ ਉਹਨਾਂ ਦੀ ਬਿਮਾਰੀ ਜਾਂ ਉਹਨਾਂ ਦੇ ਪਿਛੋਕੜ ਕਰਕੇ ਛੱਡ ਦਿੱਤਾ ਸੀ। ਪਰ ਫਿਰ ਇੱਕ ਅਜਿਹਾ ਵਿਅਕਤੀ ਆਇਆ ਜਿਸ ਦਾ ਨਾਂ ਸੀ ਯਿਸੂ। ਉਹ ਪ੍ਰਾਰਥਨਾ ਸਥਾਨਾਂ ਵਿੱਚ ਸਿੱਖਿਆ ਦਿੰਦਾ ਸੀ, ਬਿਮਾਰਾਂ ਨੂੰ ਛੂਹ ਕੇ ਠੀਕ ਕਰਦਾ ਸੀ ਅਤੇ ਸਭ ਤੋਂ ਹੈਰਾਨੀ ਦੀ ਗੱਲ ਇਹ ਕਿ ਉਸਨੇ ਉਹਨਾਂ ਲੋਕਾਂ ਨੂੰ ਬੁਲਾਇਆ ਜਿਨ੍ਹਾਂ ਨੂੰ ਕੋਈ ਨਹੀਂ ਪੁੱਛਦਾ ਸੀ। ਉਸ ਦੇ ਪਿਆਰ ਦੀ ਇਹ ਕਹਾਣੀ ਇੰਨੀ ਖਾਸ ਸੀ ਕਿ ਉਹ ਮਸ਼ਹੂਰ ਹੋ ਗਿਆ। ਪਰ ਇਸ ਦਾ ਕਾਰਨ ਉਸ ਦੀ ਤਾਕਤ ਜਾਂ ਧਨ ਨਹੀਂ ਸੀ। ਇਸ ਦਾ ਕਾਰਨ ਉਸ ਦਾ ਟੁੱਟੇ ਹੋਏ ਲੋਕਾਂ ਲਈ ਅਥਾਹ ਪਿਆਰ ਸੀ। ਅੱਜ ਅਸੀਂ ਇਸ ਕਹਾਣੀ ਨੂੰ ਸੁਣਾਂਗੇ ਕਿ ਕਿਵੇਂ ਉਸਨੇ ਦਿਖਾਇਆ ਕਿ ਕੋਈ ਵੀ ਇੰਨਾ ਦੂਰ ਜਾਂ ਨੁਕਸਦਾਰ ਨਹੀਂ ਹੈ ਕਿ ਰੱਬ ਦੁਆਰਾ ਵਰਤਿਆ ਨਾ ਜਾ ਸਕੇ। ਕੀ ਤੁਸੀਂ ਕਦੇ ਮਹਿਸੂਸ ਕੀਤਾ ਹੈ ਕਿ ਤੁਸੀਂ ਕਿਤੇ ਦੇ ਨਹੀਂ ਹੋ, ਜਿਵੇਂ ਤੁਹਾਡੀਆਂ ਗਲਤੀਆਂ ਜਾਂ ਹਾਲਾਤਾਂ ਨੇ ਤੁਹਾਨੂੰ ਦੁਨੀਆ ਲਈ ਅਦਿੱਖ ਬਣਾ ਦਿੱਤਾ ਹੈ? ਜਦੋਂ ਯਿਸੂ ਨੇ ਆਪਣੀ ਸੇਵਕਾਈ ਸ਼ੁਰੂ ਕੀਤੀ, ਉਸਨੇ ਵਿਦਵਾਨਾਂ ਜਾਂ ਉੱਚ ਅਧਿਕਾਰੀਆਂ ਨੂੰ ਚੁਣ ਕੇ ਸ਼ੁਰੂਆਤ ਨਹੀਂ ਕੀਤੀ। ਇਸ ਦੀ ਬਜਾਏ ਉਹ ਗਲੀਲ ਦੇ ਧੂੜ ਭਰੇ ਕਿਨਾਰਿਆਂ ਤੇ ਤੁਰਿਆ। ਪਤਰਸ, ਅੰਦਰਿਆਸ, ਯਾਕੂਬ ਅਤੇ ਯੂਹੰਨਾ ਵਰਗੇ ਮਛੇਰਿਆਂ ਨੂੰ ਬੁਲਾਇਆ। ਉਸ ਨੇ ਇੱਕ ਕੋਹੜੀ ਨੂੰ ਚੰਗਾ ਕੀਤਾ ਜਿਸ ਨੇ ਉਸ ਦੇ ਨੇੜੇ ਆਉਣ ਦੀ ਹਿੰਮਤ ਕੀਤੀ। ਉਸ ਨੇ ਇੱਕ ਅਧਰੰਗੀ ਦਾ ਸਵਾਗਤ ਕੀਤਾ ਜਿਸ ਨੂੰ ਛੱਤ ਰਾਹੀਂ ਹੇਠਾਂ ਉਤਾਰਿਆ ਗਿਆ ਸੀ। ਉਸ ਨੇ ਮਤੀ, ਇੱਕ ਨਫ਼ਰਤ ਕੀਤੇ ਜਾਂਦੇ ਮਸੂਲੀਏ ਨੂੰ ਵੀ ਆਪਣਾ ਚੇਲਾ ਬਣਨ ਲਈ ਸੱਦਾ ਦਿੱਤਾ। ਇਹ ਸਿਰਫ ਆਮ ਮੁਲਾਕਾਤਾਂ ਨਹੀਂ ਸਨ। ਇਹ ਰੱਦ ਕੀਤੇ ਗਏ ਅਤੇ ਭੁੱਲੇ ਹੋਏ ਲੋਕਾਂ ਨੂੰ ਇਰਾਦਤਨ ਸੱਦੇ ਸਨ। ਯਿਸੂ ਨੇ ਆਪਣਾ ਰਾਜ ਬਣਾਉਣ ਲਈ ਬਾਹਰ ਕੱਢੇ ਗਏ ਲੋਕਾਂ ਨੂੰ ਕਿਉਂ ਚੁਣਿਆ? ਇਸ ਘਟਨਾ ਵਿੱਚ ਹਰ ਇੱਕ ਚੰਗਾ ਕਰਨਾ ਅਤੇ ਬੁਲਾਉਣਾ ਸਾਨੂੰ ਦਿਖਾਉਂਦਾ ਹੈ ਕਿ ਯਿਸੂ ਸਾਡੀ ਕਮਜ਼ੋਰੀ ਤੋਂ ਨਹੀਂ ਡਰਦਾ, ਉਹ ਇਸ ਗੱਲ ਵੱਲ ਖਿੱਚਿਆ ਜਾਂਦਾ ਹੈ। ਉਹ ਸਾਡੇ ਸਾਫ਼ ਜਾਂ ਆਤਮ ਵਿਸ਼ਵਾਸ ਹੋਣ ਦੀ ਉਡੀਕ ਨਹੀਂ ਕਰਦਾ। ਉਹ ਸਾਡੇ ਦਰਦ ਵਿੱਚ ਕਦਮ ਰੱਖਦਾ ਹੈ, ਚੰਗਾ ਕਰਦਾ ਹੈ, ਬਹਾਲ ਕਰਦਾ ਹੈ ਅਤੇ ਸਾਨੂੰ ਉਦੇਸ਼ ਨਾਲ ਅੱਗੇ ਭੇਜਦਾ ਹੈ। ਇੱਕ ਅਜਿਹੀ ਦੁਨੀਆ ਵਿੱਚ ਜਿੱਥੇ ਅਕਸਰ ਰੁਤਬਾ ਪ੍ਰਭਾਵ ਨੂੰ ਨਿਰਧਾਰਿਤ ਕਰਦਾ ਹੈ, ਪਰ ਯਿਸੂ ਨੇ ਇਸ ਮਾਡਲ ਨੂੰ ਪਲਟ ਦਿੱਤਾ। ਟੁੱਟੇ ਹੋਏ ਲੋਕ ਉਸ ਦੇ ਸੰਦੇਸ਼ਵਾਹਕ ਬਣ ਗਏ। ਕੀ ਤੁਸੀਂ ਕਦੇ ਸੋਚਿਆ ਹੈ ਕਿ ਤੁਹਾਡੇ ਦਰਦ ਨੇ ਤੁਹਾਨੂੰ ਪਰਮਾਤਮਾ ਦੁਆਰਾ ਵਰਤੇ ਜਾਣ ਤੋਂ ਅਯੋਗ ਕਰ ਦਿੱਤਾ ਹੈ?
ਯਿਸੂ ਦੇ ਕੰਮ ਸਾਨੂੰ ਯਾਦ ਦਿਵਾਉਂਦੇ ਹਨ ਕਿ ਸੇਵਕਾਈ ਸੰਪੂਰਨਤਾ ਨਾਲ ਸ਼ੁਰੂ ਨਹੀਂ ਹੁੰਦੀ, ਇਹ ਸਮਰਪਣ ਨਾਲ ਸ਼ੁਰੂ ਹੁੰਦੀ ਹੈ। ਜਦੋਂ ਅਸੀਂ ਆਪਣੀਆਂ ਕਮੀਆਂ ਉਸ ਦੇ ਅੱਗੇ ਲਿਆਉਂਦੇ ਹਾਂ, ਉਹ ਸਾਨੂੰ ਚੰਗਾ ਕਰਨਾ ਅਤੇ ਸੇਧ ਦੇਣਾ ਸ਼ੁਰੂ ਕਰਦਾ ਹੈ। ਜੇ ਯਿਸੂ ਮਛੇਰਿਆਂ, ਮਸੂਲੀਏ, ਕੋਹੜੀਆਂ ਅਤੇ ਅਧਰੰਗੀਆਂ ਨੂੰ ਵਰਤ ਸਕਦਾ ਸੀ, ਤਾਂ ਉਹ ਤੁਹਾਨੂੰ ਵੀ ਵਰਤ ਸਕਦਾ ਹੈ। ਉਹ ਅੱਜ ਵੀ ਬਾਹਰ ਕੱਢੇ ਗਏ ਲੋਕਾਂ ਦੇ ਜੀਵਨ ਵਿੱਚ ਤੋਰਦਾ ਹੈ। ਸਿਰਫ ਹੁਣ ਉਹ ਇਹ ਸਾਡੇ ਦੁਆਰਾ ਕਰਦਾ ਹੈ।
ਤੁਹਾਡੇ ਜੀਵਨ ਵਿੱਚ ਕੌਣ ਅਦਿੱਖ ਮਹਿਸੂਸ ਕਰਦਾ ਹੈ ਅਤੇ ਤੁਸੀਂ ਇਹਨਾਂ ਲਈ ਯਿਸੂ ਦੇ ਹੱਥ ਕਿਵੇਂ ਬਣ ਸਕਦੇ ਹੋ? ਯਿਸੂ ਨੇ ਕਦੇ ਬਾਹਰੀ ਦਿੱਖ ਵੱਲ ਨਹੀਂ ਦੇਖਿਆ, ਉਸਨੇ ਹਮੇਸ਼ਾ ਦਿਲ ਵੱਲ ਦੇਖਿਆ। ਇਸ ਹਫ਼ਤੇ ਲੋਕਾਂ ਨੂੰ ਇਸ ਤਰੀਕੇ ਨਾਲ ਦੇਖਣ ਲਈ ਸਮਾਂ ਕੱਢੋ ਜਿਵੇਂ ਯਿਸੂ ਉਹਨਾਂ ਨੂੰ ਵੇਖਦਾ ਸੀ। ਇਸ ਦਾ ਮਤਲਬ ਕਿਸੇ ਇਕੱਲੇ ਵਿਅਕਤੀ ਨਾਲ ਸੰਪਰਕ ਕਰਨਾ, ਕਿਸੇ ਅਣਗੌਲੇ ਵਿਅਕਤੀ ਨਾਲ ਦਿਆਲਤਾ ਦਿਖਾਉਣਾ ਜਾਂ ਉਹਨਾਂ ਚੀਜ਼ਾਂ ਲਈ ਆਪਣੇ ਆਪ ਨੂੰ ਮਾਫ ਕਰਨਾ ਹੋ ਸਕਦਾ ਹੈ ਜਿਨ੍ਹਾਂ ਬਾਰੇ ਤੁਸੀਂ ਸੋਚਿਆ ਸੀ ਕਿ ਤੁਸੀਂ ਕਿਸੇ ਕੰਮ ਦੇ ਨਹੀਂ ਹੋ। ਪਰਮੇਸ਼ਵਰ ਅੱਗੇ ਬੇਨਤੀ ਕਰੋ ਕਿ ਉਹ ਤੁਹਾਡੇ ਦਿਲ ਨੂੰ ਨਰਮ ਕਰੇ ਅਤੇ ਤੁਹਾਡੀਆਂ ਅੱਖਾਂ ਖੋਲ੍ਹੇ। ਯਿਸੂ, ਜਿਵੇਂ ਹੀ ਮੈਂ ਇਸ ਦਿਨ ਦਾ ਸਵਾਗਤ ਕਰਨ ਲਈ ਆਪਣੀਆਂ ਅੱਖਾਂ ਖੋਲ੍ਹਦਾ ਹਾਂ, ਮੈਂ ਤੁਹਾਡੇ ਮਹਾਨ ਪਿਆਰ ਤੋਂ ਹੈਰਾਨ ਹਾਂ। ਮੈਂ ਉਸ ਹਰ ਚੀਜ਼ ਤੋਂ ਹੈਰਾਨ ਹਾਂ ਜੋ ਤੁਸੀਂ ਕੁਰਬਾਨ ਕੀਤੀ ਹੈ, ਉਹ ਸਭ ਕੁਝ ਜੋ ਤੁਸੀਂ ਸਹਿਣ ਕੀਤਾ ਹੈ, ਉਹ ਸਭ ਕੁਝ ਜੋ ਤੁਸੀਂ ਮੇਰੇ ਨਾਲ ਰਹਿਣ ਲਈ ਜਿੱਤਿਆ ਹੈ। ਮੈਂ ਤੇਰੇ ਚਿਹਰੇ ਨੂੰ ਮੇਰੇ ਤੇ ਚਮਕਦਾ ਮਹਿਸੂਸ ਕਰ ਸਕਦਾ ਹਾਂ। ਮੈਂ ਆਪਣੇ ਲਈ ਤੇਰੀ ਖੁਸ਼ੀ ਮਹਿਸੂਸ ਕਰ ਸਕਦਾ ਹਾਂ। ਕਈ ਵਾਰ ਅਜਿਹਾ ਲੱਗਦਾ ਹੈ ਕਿ ਮੈਂ ਮੁਸੀਬਤ ਦੇ ਸਾਗਰ ਨਾਲ ਘਿਰਿਆ ਹੋਇਆ ਹਾਂ, ਪਰ ਮੇਰੇ ਵੱਲ ਆ ਰਹੀਆਂ ਲਹਿਰਾਂ ਦਾ ਆਕਾਰ ਜਾਂ ਤਾਕਤ ਜੋ ਵੀ ਹੋਵੇ, ਮੈਂ ਜਾਣਦਾ ਹਾਂ ਕਿ ਜਦ ਤੱਕ ਉਹ ਮੇਰੇ ਤੱਕ ਪਹੁੰਚਣਗੀਆਂ, ਉਹ ਸ਼ਾਂਤ ਹੋ ਜਾਣਗੀਆਂ, ਕਿਉਂਕਿ ਜਦੋਂ ਤੁਸੀਂ ਬੋਲਦੇ ਹੋ, ਹਵਾ ਅਤੇ ਲਹਿਰਾਂ ਮੰਨਦੀਆਂ ਹਨ। ਉਹ ਤੁਹਾਡੇ ਅੱਗੇ ਚੁੱਪ ਹੋ ਜਾਂਦੇ ਹਨ। ਜਦੋਂ ਅਜਿਹਾ ਲੱਗਦਾ ਹੈ ਕਿ ਮੈਂ ਡੁੱਬ ਰਿਹਾ ਹਾਂ, ਮੈਂ ਜਾਣਦਾ ਹਾਂ ਕਿ ਤੁਹਾਨੂੰ ਬੁਲਾ ਸਕਦਾ ਹਾਂ ਅਤੇ ਤੁਸੀਂ ਮੈਨੂੰ ਬਚਾਓਗੇ। ਜਦੋਂ ਮੇਰੇ ਆਲੇ-ਦੁਆਲੇ ਹਰ ਚੀਜ਼ ਹਫੜਾ-ਤਫੜੀ ਅਤੇ ਉਲਝਣ ਵਿੱਚ ਘੁੰਮਦੀ ਜਾਪਦੀ ਹੈ, ਤਾਂ ਮੈਂ ਆਪਣੀਆਂ ਅੱਖਾਂ ਤੇਰੇ ਤੇ ਲਾਵਾਂਗਾ, ਕਿਉਂ ਜੋ ਤੂੰ ਕਦੇ ਨਹੀਂ ਬਦਲਦਾ। ਮੈਂ ਇਹ ਜਾਣ ਕੇ ਦਿਲਾਸਾ ਲਵਾਂਗਾ ਕਿ ਤੂੰ ਸ਼ਾਂਤੀ ਦਾ ਰਾਜਕੁਮਾਰ ਹੈ ਅਤੇ ਮੇਰੇ ਵਿਸ਼ਵਾਸ ਦਾ ਰਚਨਾਕਾਰ ਅਤੇ ਪੂਰਨ ਕਰਨ ਵਾਲਾ ਹੈ। ਤੁਸੀਂ ਮੈਨੂੰ ਹਿੰਮਤ ਅਤੇ ਤਾਕਤ ਦਿਓਗੇ, ਤੁਸੀਂ ਮੈਨੂੰ ਉਮੀਦ ਦਿਓਗੇ ਅਤੇ ਯਾਤਰਾ ਵਿੱਚ ਖੁਸ਼ੀ ਦਿਓਗੇ। ਤੇਰਾ ਧੰਨਵਾਦ ਯੀਸ਼ੂ, ਯੀਸ਼ੂ ਦੇ ਸਾਮਰਥੀ ਨਾਮ ਵਿੱਚ, ਆਮੀਨ।